ਬਿਲਕੁਲ ਨਸ਼ੇ ਨਾਲ ਹੋਈ ਹੈ ਜੀ। ਬੇਟਾ ਮੇਰਾ ਨਸ਼ਾ ਕਰਦਾ ਸੀ। ਘਰ ਘਰ 'ਚ ਨਸ਼ਾ ਵਿਕਦਾ ਜੀ। ਉਹਨਾਂ ਦਾ ਜੀ ਉਹਨਾਂ ਦਾ ਕਾਰੋਬਾਰ ਚੱਲ ਰਿਹਾ, ਧੀ ਪੁੱਤ ਕਿਸੇ ਦਾ ਮਰਦਾ ਵਾ, ਕਿਸੇ ਨੂੰ ਪ- ਸਰਕਾਰ ਨੂੰ ਕੋਈ ਮਤਲਬ ਨਹੀਂ ਇਹਦੇ ਨਾਲ, ਉਹਨਾਂ ਨੂੰ ਸੀਟਾਂ ਦਾ ਮਤਲਬ ਹੈ ਆਪਣੀਆਂ।
ਫੜ ਲਿਆ ਜੀ।
ਤੇ ਇਹ ਤੁਹਾਡੇ ਸਾਹਮਣੇ ਪਈ ਜੀ ਬੋਡੀ, ਦੇਖ ਲਓ। ਪੜਿਆ ਲਿਖਿਆ ਹੈਗਾ ਜੇ, ਬੀਐਸਸੀ ਕੀਤੀ ਜੇ, ਫੁੱਟਬਾਲ ਦਾ ਪਲੇਅਰ ਹੈ ਮੁੰਡਾ, ਕੋਈ ਅਨਪੜ੍ਹ ਨਹੀਂ ਹੈਗਾ। ਨਹੀਂ ਜੀ, ਸਟੱਡੀ ਕਰ ਚੁੱਕਿਆ ਸੀ, ਹੁਣ ਚਿੱਟੇ ਦੀ ਸਟੱਡੀ ਕਰ ਰਿਹਾ ਜੀ, ਜਿਹੜੀ ਪੰਜਾਬ 'ਚ ਬੜੀ ਸਰਕਾਰ ਨੇ ਫੇਵਰਟ ਕੀਤਾ ਨਸ਼ਾ।
ਜੀ ਹਾਂ, ਪੰਜਾਬ 'ਚ ਚਿੱਟੇ ਦਾ ਕਹਿਰ ਇਸ ਹੱਦ ਤੱਕ ਵੱਧ ਚੁੱਕਿਆ ਹੈ ਕਿ ਇਸ ਦੀ ਅੱਗ ਹੁਣ ਪੰਜਾਬ ਪੁਲਿਸ ਮੁਲਾਜ਼ਮਾਂ ਦੇ ਘਰਾਂ ਤੱਕ ਪਹੁੰਚਣੀ ਸ਼ੁਰੂ ਹੋ ਗਈ ਹੈ। ਇਲਜ਼ਾਮ ਲਗਾਉਣ ਵਾਲਾ ਇਹ ਸ਼ਖਸ ਮ੍ਰਿਤਕ ਨੌਜਵਾਨ ਦਾ ਪਿਤਾ ਹੈ, ਜੋ ਹੋਮਗਾਰਡ 'ਚ ਸੇਵਾਵਾਂ ਨਿਭਾ ਰਿਹਾ ਹੈ। ਪੀੜਤ ਇਸ ਸ਼ਖਸ ਦਾ ਇਲਜ਼ਾਮ ਹੈ ਕਿ ਉਸ ਦਾ ਪੁੱਤ ਚਿੱਟੇ ਨੇ ਖਾ ਲਿਆ। ਉਸ ਦਾ ਪੁੱਤ ਫੁੱਟਬਾਲ ਦਾ ਚੰਗਾ ਖਿਡਾਰੀ ਸੀ, ਬੀਐਸਐਸਸੀ ਦੀ ਪੜ੍ਹਾਈ ਕਰ ਚੁੱਕਿਆ ਸੀ, ਪਰ ਉਸ ਨੂੰ ਨਸ਼ੇ ਦੀ ਲਤ ਲੱਗ ਗਈ ਸੀ, ਜਿਸ ਕਾਰਨ ਉਸ ਦੇ ਪੁੱਤ ਦੀ ਹੁਣ ਮੌਤ ਹੋ ਚੁੱਕੀ ਹੈ। ਇਹ ਰੌਂਗਟੇ ਖੜੇ ਕਰਦੀ ਘਟਨਾ ਅੰਮ੍ਰਿਤਸਰ ਤੋਂ ਸਾਹਮਣੇ ਆਈ ਹੈ। ਪੀੜਤ ਇਸ ਪਿਤਾ ਵੱਲੋਂ ਪੁੱਤ ਦੀ ਲਾਸ਼ ਨੂੰ ਸੜਕ ਤੇ ਰੱਖ ਰੋਸ ਪ੍ਰਦਰਸ਼ਨ ਕੀਤਾ ਗਿਆ ਹੈ। ਸਰਕਾਰ ਖਿਲਾਫ ਵੀ ਜੰਮ ਕੇ ਭੜਾਸ ਕੱਢੀ ਗਈ ਹੈ।
ਬਿਲਕੁਲ ਨਸ਼ੇ ਨਾਲ ਹੋਈ ਹੈ ਜੀ। ਬੇਟਾ ਮੇਰਾ ਨਸ਼ਾ ਕਰਦਾ ਸੀ। ਇਹਨੂੰ ਬੜੇ ਬੜੇ ਮੈਂ ਸੈਂਟਰਾਂ 'ਚ ਦਾਖਲ ਕਰਾਇਆ। ਰਾਤ ਹੀ ਇਹਨੂੰ ਮੈਂ ਸੈਂਟਰ ਤੋਂ ਲੈ ਕੇ ਆਇਆ, ਕੱਲ ਰਾਤ ਹੀ ਲੈ ਕੇ ਆਇਆ। ਅੱਜ ਇਹ ਸੁਰਜੀਤ ਕੌਰ ਦੇ ਮੁੰਡੇ ਨਾਲ ਗਿਆ ਜੇ, ਇੰਜੈਕਟ ਕੀਤਾ ਦੋਵਾਂ ਨੇ, ਇਹ ਉੱਥੇ ਹੀ ਉਹਨੂੰ ਸੁੱਟ ਕੇ ਤੇ ਸੁਰਜੀਤ ਕੌਰ ਦਾ ਮੁੰਡਾ ਭੱਜ ਗਿਆ। ਇੱਥੇ ਆਮ ਵਿਕਦਾ ਜੀ ਨਸ਼ਾ, ਆਮ ਵਿਕਦਾ। ਕੋਟ ਖਾਲਸਾ ਹੋ ਗਿਆ, ਇੱਧਰ ਗੁਰੂ ਨਾਨਕਪੁਰਾ, ਘਰ ਘਰ 'ਚ ਨਸ਼ਾ ਵਿਕਦਾ ਜੀ। ਪੰਜਾਬ ਸਰਕਾਰ ਕਹਿੰਦੀ ਬੰਦ ਹੋ ਗਿਆ ਵਾ, ਦਾਅਵੇ ਕਰ ਰਹੀ, ਦਾਅਵੇ ਤੁਹਾਡੇ ਸਾਹਮਣੇ ਜੇ।
ਇਹ ਨਸ਼ੇ
ਰਾਤ ਸੈਂਟਰ 'ਚੋਂ ਮੁੰਡਾ ਆਇਆ- ਆਇਆ ਵਾ ਤੇ ਹੁਣ ਉਹਦੀ ਡੈਥ ਹੋ ਗਈ ਏ। ਇਹ ਕਿੱਥੋਂ ਆ ਗਿਆ ਨਸ਼ਾ? ਪਤਾ ਲੱਗੇ ਨਾ ਕਿੱਥੋਂ ਆ ਗਿਆ ਨਸ਼ਾ ਇਹ। ਉਹਨਾਂ ਦਾ ਜੀ ਉਹਨਾਂ ਦਾ ਕਾਰੋਬਾਰ ਚੱਲ ਰਿਹਾ, ਧੀ ਪੁੱਤ ਕਿਸੇ ਦਾ ਮਰਦਾ ਵਾ, ਕਿਸੇ ਨੂੰ ਪ- ਸਰਕਾਰ ਨੂੰ ਕੋਈ ਮਤਲਬ ਨਹੀਂ ਇਹਦੇ ਨਾਲ, ਉਹਨਾਂ ਨੂੰ ਸੀਟਾਂ ਦਾ ਮਤਲਬ ਹੈ ਆਪਣੀਆਂ।
ਫੜ ਲਿਆ ਜੀ।
ਤੇ ਇਹ ਤੁਹਾਡੇ ਸਾਹਮਣੇ ਪਈ ਜੀ ਬੋਡੀ, ਦੇਖ ਲਓ। ਪੜਿਆ ਲਿਖਿਆ ਹੈਗਾ ਜੇ, ਬੀਐਸਸੀ ਕੀਤੀ ਜੇ, ਫੁੱਟਬਾਲ ਦਾ ਪਲੇਅਰ ਹੈ ਮੁੰਡਾ, ਕੋਈ ਅਨਪੜ੍ਹ ਨਹੀਂ ਹੈਗਾ। ਦੇਖੋ ਨਾ, ਪਰ ਰਾਤ ਉਹ ਆਇਆ ਤੇ ਉਸੇ ਟਾਈਮ ਹੀ ਨਸ਼ਾ ਉਪਲਬਧ ਹੋ ਗਿਆ, ਉਹਦੀ ਮੌਤ ਹੋ ਗਈ ਹੈ ਇੰਜੈਕਟ ਲਾ ਕੇ। ਧੀਆਂ ਪੁੱਤ ਇਸ ਤਰ੍ਹਾਂ ਹੀ ਮਰਨਗੇ ਲੋਕਾਂ ਦੇ।
ਕਿੰਨੇ ਸਾਲ ਦਾ ਸੀ?
ਇਹ ਛੱਬੀ ਸਾਲ ਦੀ ਉਮਰ ਹੈ ਜੀ। ਨਹੀਂ ਜੀ, ਸਟੱਡੀ ਕਰ ਚੁੱਕਿਆ ਸੀ, ਹੁਣ ਚਿੱਟੇ ਦੀ ਸਟੱਡੀ ਕਰ ਰਿਹਾ ਜੀ, ਜਿਹੜੀ ਪੰਜਾਬ 'ਚ ਬੜੀ ਸਰਕਾਰ ਨੇ ਫੇਵਰਟ ਕੀਤਾ ਨਸ਼ਾ।
ਇਸ ਮਾਮਲੇ 'ਚ ਪੁਲਿਸ ਦਾ ਕਹਿਣਾ ਕਿ ਪੀੜਤ ਪਰਿਵਾਰ ਦੇ ਬਿਆਨਾਂ ਦੇ ਆਧਾਰ ਤੇ ਅਗਲੇਰੀ ਕਾਰਵਾਈ ਨੂੰ ਅਮਲ 'ਚ ਲਿਆਂਦਾ ਜਾਵੇਗਾ।
ਇੱਕ ਗੁਰੂ ਨਾਨਕਪੁਰੇ ਸਾਨੂੰ ਕੋਈ ਇਨਫੋਰਮੇਸ਼ਨ ਆਈ ਸੀ, ਇੱਕ ਲੜਕਾ ਆਕਾਸ਼, ਉਹਦੀ ਡੈਥ ਹੋ ਗਈ ਹੈ ਜੀ। ਤੇ ਮੌਕੇ ਤੇ ਪਹੁੰਚੇ ਆ, ਹਾਲਾਤਾਂ ਦੇ ਕਰ ਰਹੇ ਆ ਵੈਰੀਫਾਈ। ਪਰਿਵਾਰ ਜੋ ਵੀ ਸਾਨੂੰ ਸਟੇਟਮੈਂਟ ਦੇਗਾ, ਉਸ ਮੁਤਾਬਕ ਅਗਲੀ ਕਾਰਵਾਈ ਕਰਾਂਗੇ।
ਸਰ, ਡੈਥ ਓਵਰਡੋਜ਼ ਨਾਲ ਹੋਈ ਹੈ ਕਿ?
ਨਹੀਂ, ਦੇਖੋ, ਹਾਲੀ ਉਹਨਾਂ ਨੇ ਮੈਨੂੰ ਕੋਈ ਸਟੇਟਮੈਂਟ ਨਹੀਂ ਦਿੱਤੀ। ਜੋ ਵੀ ਉਹਦੇ ਫਾਦਰ ਸਟੇਟਮੈਂਟ ਦੇਣਗੇ, ਉਸ ਮੁਤਾਬਕ ਅਗਲੀ ਕਾਰਵਾਈ ਕਰਾਂਗੇ।